ਕੇਂਦਰੀ ਰਾਜ ਮੰਤਰੀ Ravneet Bittu ਦਾ ਵੱਡਾ ਬਿਆਨ, ਬੋਲੇ ਪੰਜਾਬ ਦੇ ਵਿੱਚ ਧਰਮ ਬਦਲ ਚੁੱਕੇ ਸਿੱਖਾਂ ਦੀ ਘਰ ਵਾਪਸੀ ਕਰਵਾਏਗਾ ਆਰਐਸਐਸ, 5 ਸਾਲ ਦੇ ਅੰਦਰ ਮਿਸ਼ਨ ਹੋਵੇਗਾ ਪੂਰਾ। Akali Dal ਅਤੇ ਐਸਜੀਪੀਸੀ ਤੇ ਵੀ ਚੁੱਕੇ ਸਵਾਲ। ਵੋਟ ਚੋਰੀ ਦੇ ਇਲਜ਼ਾਮਾਂ ਤੇ ਚੋਣ ਕਮਿਸ਼ਨ ਦਾ ਰਾਹੁਲ ਗਾਂਧੀ ਨੂੰ ਅਲਟੀਮੇਟਮ, ਕਿਹਾ 7 ਦਿਨਾਂ ਦੇ ਅੰਦਰ ਹਲਫਨਾਮਾ ਦਿਓ ਜਾਂ ਦੇਸ਼ ਤੋਂ ਮੰਗੋ ਮਾਫੀ। ਵਾਰ-ਵਾਰ ਝੂਠ ਬੋਲਣ ਦੇ ਨਾਲ ਝੂਠ ਸੱਚ ਨਹੀਂ ਹੁੰਦਾ। ਮੁੱਖ ਚੋਣ ਕਮਿਸ਼ਨ ਤੇ ਕਾਂਗਰਸ ਦਾ ਤਿੱਖਾ ਤੰਜ, ਕਿਹਾ ਅਜਿਹਾ ਲੱਗਿਆ ਜਿਵੇਂ ਭਾਜਪਾ ਦਾ ਲੀਡਰ ਕਰ ਰਿਹਾ ਸੀ ਪ੍ਰੈਸ ਕਾਨਫਰੰਸ। ਚੋਰੀ ਬੰਦ ਹੋ ਜਾਵੇ ਤਾਂ ਵੋਟ ਚੋਰੀ ਵਾਲਾ ਸ਼ਬਦ ਇਸਤੇਮਾਲ ਕਰਨਾ ਕਰ ਦਿਆਂਗੇ ਬੰਦ। ਸਤਲੁਜ ਬਿਆਸ ਤੋਂ ਬਾਅਦ ਹੁਣ ਯਮੁਨਾ ਵੀ ਉਫਾਨ ਤੇ। ਹਥਨੀਕੁੰਡ ਬੈਰਾਜ ਦੇ ਵਿੱਚ ਵਜਾਇਆ ਗਿਆ ਮਿੰਨੀ ਫਲੱਡ ਸਾਇਰਨ। 18 ਗੇਟ ਖੋਲ੍ਹ ਕੇ 1,16,000 ਕਿਊਸਿਕ ਛੱਡਿਆ ਪਾਣੀ। ਪੰਜਾਬ ਦੇ ਵਿੱਚ ਕਰੀਬ 13,000 ਏਕੜ ਫਸਲ ਹੋਈ ਬਰਬਾਦ। ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਦਿੱਤੀ ਜਾਣਕਾਰੀ। 600 ਲੋਕਾਂ ਦਾ ਕੀਤਾ ਗਿਆ ਰੈਸਕਿਊ। ਪਹਾੜਾਂ 'ਚ ਲਗਾਤਾਰ ਮੀਂਹ ਦੇ ਨਾਲ ਪੰਜਾਬ ਦੇ ਵਿੱਚ ਵਿਗੜ ਰਹੇ ਨੇ ਹਾਲਾਤ। ਡੇਂਜਰ ਲੈਵਲ ਤੇ ਪਹੁੰਚਿਆ ਪਾਉਂਗ ਡੈਮ ਦਾ ਪਾਣੀ। ਬਿਆਸ ਨੇੜਲੇ ਇਲਾਕਿਆਂ ਦੀ ਵਧੀ ਫਿਕਰ। ਫਾਜ਼ਿਲਕਾ 'ਚ ਸਤਲੁਜ ਦਰਿਆ ਨੇ ਮਚਾਈ ਤਬਾਹੀ, ਲਪੇਟ ਦੇ ਵਿੱਚ ਆਏ ਕਈ ਪਿੰਡ। ਪਾਣੀ ਦੇ ਵਿੱਚ ਡੁੱਬੀ ਕਈ ਏਕੜ ਫਸਲ, ਘਰਾਂ ਤੱਕ ਪਹੁੰਚਿਆ ਪਾਣੀ। ਮੁਕਤਸਰ ਦੇ ਵੜਿੰਗ ਟੋਲ ਪਲਾਜ਼ਾ ਤੇ ਜ਼ਬਰਦਸਤ ਹੰਗਾਮਾ। ਪਿੰਡ ਵਾਸੀ ਤੇ ਕਿਸਾਨ ਯੂਨੀਅਨ ਸਿੱਧੂਪੁਰ ਹੋਏ ਆਮੋ ਸਾਹਮਣੇ। ਟੋਲ ਬੰਦ ਕਰਵਾਉਣ ਦੀ ਮੰਗ ਤੇ ਅੜੇ ਕਿਸਾਨ ਤਾਂ ਪਿੰਡ ਵਾਸੀ ਬੋਲੇ, ਟੋਲ ਦੇ ਕਾਰਨ ਲੋਕਾਂ ਨੂੰ ਮਿਲਿਆ ਰੁਜ਼ਗਾਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਹੋਵੇਗੀ ਖੇਤੀ ਕਾਨੂੰਨਾਂ ਵਾਲੇ ਜਿੰਨ ਦੀ, ਜੋ ਕਿ ਇੱਕ ਵਾਰ ਫਿਰ ਬਾਹਰ ਨਿਕਲ ਆਇਆ। ਬੀਜੇਪੀ ਨੇ Akali Dal ਤੇ ਵੱਡਾ ਇਲਜ਼ਾਮ ਲਗਾਇਆ। ਕੇਂਦਰੀ ਰਾਜ ਮੰਤਰੀ Ravneet Bittu ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਨੇ Akali Dal ਨੂੰ ਕਿਸਾਨਾਂ ਦੇ ਨਾਲ ਗੱਲ ਕਰਨ ਦੇ ਲਈ ਕਿਹਾ ਸੀ, ਪਰ Akali Dal ਨੇ ਝੂਠ ਬੋਲਦੇ ਹੋਏ ਕਿਹਾ ਸੀ ਕਿ ਕਿਸਾਨ ਕਹਿੰਦੇ ਨੇ ਕਿ ਕਾਨੂੰਨ ਵਧੀਆ ਹਨ, ਜਦਕਿ Shiromani Akali Dal ਨੇ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਰੱਦ ਕੀਤਾ।
ਇਹਨਾਂ ਨੂੰ ਪੁੱਛਿਆ ਗਿਆ ਸੀ, ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਹਾਂ, ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ, ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ?
ਪੁਰਾਣੇ ਭਾਈਵਾਲ Akali Dal ਤੇ ਬੀਜੇਪੀ ਹੁਣ ਆਮੋ ਸਾਹਮਣੇ ਨੇ। ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਬੀਜੇਪੀ ਨੇ Akali Dal ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ। ਜਗ੍ਹਾ ਸੀ ਪਟਿਆਲਾ ਦਾ ਰਾਜਪੁਰਾ ਤੇ ਮੌਕਾ ਸੀ ਬੀਜੇਪੀ ਦੀ ਕਿਸਾਨ ਮਜ਼ਦੂਰ ਫਤਿਹ ਰੈਲੀ ਦਾ। ਤਾਂ ਜਦੋਂ ਬੋਲਣ ਦੀ ਵਾਰੀ ਕੇਂਦਰੀ ਰਾਜ ਮੰਤਰੀ Ravneet Bittu ਦੀ ਆਈ ਤਾਂ ਉਹਨਾਂ Akali Dal ਤੇ ਝੂਠ ਬੋਲਣ ਦੇ ਇਲਜ਼ਾਮ ਲਗਾ ਦਿੱਤੇ। Ravneet Bittu ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ Akali Dal ਨੂੰ ਕਿਸਾਨਾਂ ਦੇ ਨਾਲ ਗੱਲ ਕਰਨ ਦੇ ਲਈ ਕਿਹਾ ਸੀ, ਪਰ Akali Dal ਨੇ ਝੂਠ ਬੋਲਿਆ ਕਿ ਕਿਸਾਨਾਂ ਨਾਲ ਗੱਲਬਾਤ ਹੋ ਗਈ ਹੈ। Akali Dal ਦੇ ਝੂਠ ਬਾਰੇ ਪਤਾ ਲੱਗਣ ਤੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਤੋਂ ਮਾਫੀ ਮੰਗੀ।
ਜਦੋਂ ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ। ਆ ਬਾਦਲ ਪਰਿਵਾਰ, ਇਹਨਾਂ ਨੂੰ ਪੁੱਛਿਆ ਗਿਆ ਸੀ, ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਹਾਂ, ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ, ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ, ਕੀ ਮਜ਼ਦੂਰਾਂ ਨਾਲ ਗੱਲ ਕਰ ਲਈ, ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ? ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬਹਿੰਦੀ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲਈ ਜੀ, ਇਹ ਬਿੱਲ ਬੜੇ ਵਧੀਆ ਹੈ, ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ।
ਤਾਂ ਉਧਰ Akali Dal ਨੇ ਇਹਨਾਂ ਇਲਜ਼ਾਮਾਂ ਨੂੰ ਰੱਦ ਕਰਦੇ ਹੋਏ ਬੀਜੇਪੀ ਤੇ ਪਲਟਵਾਰ ਕੀਤਾ ਹੈ। Akali Dal ਦਾ ਕਹਿਣਾ ਹੈ ਕਿ ਬੀਜੇਪੀ ਪ੍ਰਧਾਨ ਨੂੰ Akali Dal ਨੇ ਸਪਸ਼ਟ ਕਰ ਦਿੱਤਾ ਸੀ ਕਿ ਜੇਕਰ ਸਰਕਾਰ ਖੇਤੀ ਕਾਨੂੰਨਾਂ ਦੇ ਨਾਲ ਅੱਗੇ ਵਧਦੀ ਹੈ ਤਾਂ ਵਜ਼ੀਰੀ ਤੇ ਗੱਠਜੋੜ ਦੋਵੇਂ ਛੱਡਣਗੇ।
ਨੱਡਾ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਦੇ ਘਰ ਦੇ ਵਿੱਚ Shiromani Akali Dal ਨੇ ਗੱਲ ਕਹੀ ਸੀ ਕਿ ਜੇ ਤਿੰਨ ਕਾਲੇ ਕਾਨੂੰਨਾਂ ਤੇ ਬੀਜੇਪੀ ਦੀ ਸਰਕਾਰ ਅੱਗੇ ਵੱਧਦੀ ਹੈ ਤਾਂ Shiromani Akali Dal ਅਲਾਇੰਸ ਵੀ ਛੱਡੂ, ਵਜ਼ੀਰੀ ਵੀ ਛੱਡੂ। ਤੇ Shiromani Akali Dal ਨੇ ਦੋਨੇ ਚੀਜ਼ਾਂ ਛੱਡੀਆਂ, ਔਨ ਰਿਕਾਰਡ ਹੈ। ਜੇ ਕਿਸੇ ਨੇ ਖੇਤੀ ਕਾਨੂੰਨਾਂ ਦੇ ਵਿਰੋਧ 'ਚ ਵੋਟ ਪਾਈ ਤਾਂ ਉਹ Shiromani Akali Dal ਦੇ ਦੋ ਸਾਂਸਦ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭੈਣ ਜੀ harsimrat kaur badal. ਤੁਸੀਂ ਤਾਂ ਉਹਦੇ ਖਿਲਾਫ ਵੀ ਵੋਟ ਨਹੀਂ ਪਾ ਕੇ ਆਏ ਤੇ ਅੱਜ ਉਹੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੈਠੇ ਹੋ। ਕਿਉਂ? ਕਿਉਂਕਿ ਹੁਣ ਤੁਸੀਂ ਵਜ਼ੀਰ ਬਣ ਗਏ।
ਜ਼ਿਕਰਯੋਗ ਹੈ ਕਿ ਖੇਤੀ ਕਾਨੂੰਨ ਹੀ Akali Dal ਬੀਜੇਪੀ ਗੱਠਜੋੜ ਟੁੱਟਣ ਦੀ ਵਜ੍ਹਾ ਬਣੇ ਸਨ। ਦਿੱਲੀ 'ਚ ਕਿਸਾਨਾਂ ਨੇ ਵੱਡੇ ਪੱਧਰ ਤੇ ਅੰਦੋਲਨ ਕੀਤਾ ਸੀ, ਜਿਸ ਦੇ ਬਾਅਦ ਕੇਂਦਰ ਨੇ ਤਿੰਨ ਖੇਤੀ ਕਾਨੂੰਨ ਵਾਪਸ ਲੈ ਲਏ ਸਨ। Bureau report, News18 Punjab. ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਕੇਂਦਰੀ ਰਾਜ ਮੰਤਰੀ Ravneet Bittu ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਪੰਜਾਬ ਦੇ ਵਿੱਚ ਸਿੱਖਾਂ ਦੀ ਘਰ ਵਾਪਸੀ ਕਰਵਾਏਗੀ ਆਰਐਸਐਸ। Ravneet Bittu ਦਾ ਇਹ ਵੱਡਾ ਬਿਆਨ ਹੈ। ਉਹਨਾਂ ਦਾ ਕਹਿਣਾ ਹੈ ਕਿ ਧਰਮ ਬਦਲ ਚੁੱਕੇ ਸਿੱਖਾਂ ਦੀ ਘਰ ਵਾਪਸੀ ਕਰਵਾਈ ਜਾਵੇਗੀ। 5 ਸਾਲ ਦੇ ਅੰਦਰ ਅੰਦਰ ਮਿਸ਼ਨ ਪੂਰਾ ਹੋਵੇਗਾ। ਮਿਸ਼ਨ ਕਦੋਂ ਪੂਰਾ ਹੋਵੇਗਾ, ਇਸ ਨੂੰ ਲੈ ਕੇ ਵੀ Ravneet Bittu ਦੇ ਵੱਲੋਂ ਜਾਣਕਾਰੀ ਦੇ ਦਿੱਤੀ ਗਈ ਹੈ ਕਿ 5 ਸਾਲ ਦੇ ਅੰਦਰ ਅੰਦਰ ਇਸ ਮਿਸ਼ਨ ਨੂੰ ਆਰਐਸਐਸ ਦੇ ਵੱਲੋਂ ਪੂਰਾ ਕੀਤਾ ਜਾਵੇਗਾ। ਸਿੱਖੀ ਛੱਡਣ ਵਾਲਿਆਂ ਨੂੰ ਸਿੱਖੀ ਦੇ ਨਾਲ ਜੋੜਨ ਦਾ ਕੰਮ ਹੋ ਰਿਹਾ। ਉੱਥੇ ਹੀ Ravneet Bittu ਨੇ ਕਿਹਾ ਕਿ Shiromani Akali Dal ਐਸਜੀਪੀਸੀ ਨੇ ਕਦੇ ਇਹ ਗੱਲ ਨਹੀਂ ਕੀਤੀ, ਕਿਉਂਕਿ ਧਰਮ ਪਰਿਵਰਤਨ ਖਾਸ ਕਰਕੇ ਜੇਕਰ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੀ ਗੱਲ ਕਰੀਏ, ਗੁਰਦਾਸਪੁਰ ਜਾਂ ਨਾਲ ਲੱਗਦੇ ਅੰਮ੍ਰਿਤਸਰ ਜਾਂ ਤਰਨਤਾਰਨ ਜ਼ਿਲ੍ਹੇ ਨੇ, ਇੱਥੇ ਆਪਣੇ ਆਪ ਦੇ ਵਿੱਚ ਪਿਛਲੇ ਦਿਨਾਂ ਦੇ ਦੌਰਾਨ ਇਹ ਵੱਡਾ ਮੁੱਦਾ ਬਣਿਆ ਧਰਮ ਪਰਿਵਰਤਨ ਦਾ। ਤਾਂ ਇਸੇ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ Ravneet Bittu ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਪੰਜਾਬ ਦੇ ਵਿੱਚ ਸਿੱਖਾਂ ਦੀ ਘਰ ਵਾਪਸੀ ਕਰਵਾਏਗੀ ਆਰਐਸਐਸ। ਧਰਮ ਬਦਲ ਚੁੱਕੇ ਸਿੱਖਾਂ ਦੀ ਘਰ ਵਾਪਸੀ ਕਰਵਾਈ ਜਾਵੇਗੀ। 5 ਸਾਲ ਦੇ ਅੰਦਰ ਅੰਦਰ ਮਿਸ਼ਨ ਪੂਰਾ ਹੋਵੇਗਾ। ਸਿੱਖੀ ਛੱਡਣ ਵਾਲਿਆਂ ਨੂੰ ਸਿੱਖੀ ਦੇ ਨਾਲ ਜੋੜਨ ਦਾ ਕੰਮ ਹੋ ਰਿਹਾ। ਉੱਥੇ Ravneet Bittu ਨੇ ਕਿਹਾ ਕਿ Akali Dal ਐਸਜੀਪੀਸੀ ਨੇ ਕਦੇ ਵੀ ਇਹ ਗੱਲ ਨਹੀਂ ਕੀਤੀ।
ਮੰਤਰੀ ਜੀ ਨੇ ਆਰਐਸਐਸ ਦੀ ਗੱਲ ਕੀਤੀ, ਲਾਲ ਕਿਲੇ ਤੋਂ ਕੀਤੀ। ਮੈਂ ਜਾਣਦਾ ਇਹ ਗੱਲਾਂ ਕਰਦੇ ਆਰਐਸਐਸ ਦੀਆਂ, ਮੈਂ ਪਹਿਲਾਂ ਵੀ ਦੇਖਿਆ, ਪਰ ਅੱਜ ਇਹ ਆਰਐਸਐਸ ਆ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ ਪਹਿਲਾਂ ਸਾਰਾ ਪੈਸਾ ਆਰਐਸਐਸ ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ 'ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ, ਸਾਰੇ ਮਾਓਵਾਦੀ ਖਤਮ ਹੋ ਗਏ ਤੇ ਹੁਣ ਸਾਰੀ ਜ਼ਿੰਮੇਵਾਰੀ ਆਰਐਸਐਸ ਨੇ ਸਾਰਾ ਪੈਸਾ ਜਿਹੜਾ ਉਧਰ ਭੇਜਦੇ ਸੀ, ਇਹ ਜ਼ਿੰਮੇਵਾਰੀ ਲਈ ਵੀ ਅਸੀਂ ਪੰਜਾਬ ਜਿੰਨੇ ਵੀ ਧਰਮ ਬਦਲ ਕੇ ਸਿੱਖਾਂ ਨੂੰ ਈਸਾਈ ਬਣਾਇਆ, 5 ਸਾਲ ਦੇ ਅੰਦਰ ਅੰਦਰ ਆਰਐਸਐਸ ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਈਸਾਈ ਬਣਿਆਂ ਨੂੰ ਅਸੀਂ ਸਿੱਖੀ 'ਚ ਜੋੜਾਂਗੇ। ਇਹ ਕੋਈ ਸੰਸਥਾ ਗੱਲ ਕਰ ਸਕਦੀ ਹੈ? ਇਹ ਕੀ ਮੁਕਾਬਲਾ ਕਰਨਗੇ? ਉਹ ਨੇ ਜਿਹੜੇ ਸਿੱਖੀ ਛੱਡ ਕੇ ਗਏ, ਦੁਬਾਰਾ ਸਿੱਖੀ ਜੋੜਨ ਦੀ ਗੱਲ ਕੀਤੀ, ਨਾ ਅਕਾਲੀਆਂ ਨੇ ਕੀਤੀ, ਨਾ ਐਸਜੀਪੀਸੀ ਵਾਲਿਆਂ ਨੇ ਕੀਤੀ, ਨਾ ਕਿਸੇ ਹੋਰ ਨੇ ਕੀਤੀ। ਇਹ ਐਡੇ ਫੈਸਲੇ ਵੱਡੇ ਲੈ ਸਕਦੀ ਆ।
ਹੁਣ ਗੱਲ ਹੋਵੇਗੀ ਵੋਟ ਚੋਰੀ ਦੇ ਇਲਜ਼ਾਮਾਂ ਨੂੰ ਲੈ ਕੇ ਭਖੀ ਹੋਈ ਸਿਆਸਤ ਦੀ। ਰਾਹੁਲ ਗਾਂਧੀ ਨੇ ਪਿਛਲੇ ਦਿਨੀ ਦਰਅਸਲ ਇਲੈਕਸ਼ਨ ਕਮਿਸ਼ਨ ਤੇ ਅਜਿਹੇ ਇਲਜ਼ਾਮ ਲਗਾਏ ਜੋ ਸਿਆਸਤ ਦਾ ਵੱਡਾ ਮੁੱਦਾ ਬਣੇ, ਤੇ ਹੁਣ ਇਲੈਕਸ਼ਨ ਕਮਿਸ਼ਨ ਨੇ ਰਾਹੁਲ ਗਾਂਧੀ ਨੂੰ ਸਾਫ਼-ਸਾਫ਼ ਅਲਟੀਮੇਟਮ ਦੇ ਦਿੱਤਾ ਹੈ ਕਿ 7 ਦਿਨਾਂ ਦੇ ਅੰਦਰ ਅੰਦਰ ਹਲਫਨਾਮਾ ਦਿਓ ਜਾਂ ਫਿਰ ਦੇਸ਼ ਤੋਂ ਮਾਫੀ ਮੰਗੋ।
ਰਾਹੁਲ ਗਾਂਧੀ ਦੇ ਇਲੈਕਸ਼ਨ ਕਮਿਸ਼ਨ ਤੇ ਇਲਜ਼ਾਮਾਂ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਲਟਾ ਰਾਹੁਲ ਗਾਂਧੀ ਨੂੰ ਕਟਹਿਰੇ 'ਚ ਖੜਾ ਕਰ ਦਿੱਤਾ ਤੇ ਰਾਹੁਲ ਗਾਂਧੀ ਨੂੰ 7 ਦਿਨਾਂ ਦਾ ਸਮਾਂ ਦੇ ਕੇ ਹਲਫਨਾਮਾ ਦੇਣ ਨੂੰ ਕਿਹਾ ਤੇ ਜੇਕਰ ਹਲਫਨਾਮਾ ਨਹੀਂ ਦਿੱਤਾ ਜਾਵੇਗਾ ਤਾਂ ਦੇਸ਼ ਤੋਂ ਮਾਫੀ ਮੰਗਣੀ ਹੋਵੇਗੀ। ਇਲੈਕਸ਼ਨ ਕਮਿਸ਼ਨ ਨੇ ਇਹ ਵੀ ਕਿਹਾ ਕਿ 7 ਦਿਨਾਂ 'ਚ ਹਲਫਨਾਮਾ ਨਾ ਮਿਲਿਆ ਤਾਂ ਰਾਹੁਲ ਗਾਂਧੀ ਵੱਲੋਂ ਲਾਏ ਇਲਜ਼ਾਮ ਝੂਠੇ ਹੋਣਗੇ।
हलफनामा देना होगा या देश से माफी मांगनी होगी, तीसरा विकल्प नहीं है। आपके माध्यम से मैं ये भी कहना चाहता हूं, अगर 7 दिन में हलफनामा नहीं मिला तो इसका अर्थ ये सारे आरोप निराधार हैं।
ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਇਲੈਕਸ਼ਨ ਕਮਿਸ਼ਨ ਸਭ ਲਈ ਬਰਾਬਰ ਹੈ, ਕਿਸੇ ਇੱਕ ਦਾ ਨਹੀਂ, ਨਾ ਪੱਖ ਤੇ ਨਾ ਵਿਪੱਖ ਦਾ।
7 करोड़ से भी अधिक मतदाता चुनाव आयोग के साथ खड़े हैं, तो न तो चुनाव आयोग की साख पर कोई प्रश्न चिन्ह खड़ा हो सकता है और न ही मतदाताओं की साख पर।
ਉਧਰ ਕਾਂਗਰਸ ਨੇ ਇਲੈਕਸ਼ਨ ਕਮਿਸ਼ਨ ਦੇ ਇਹਨਾਂ ਸਾਰੇ ਬਿਆਨਾਂ ਨੂੰ ਤਰਕਹੀਣ ਦੱਸਿਆ।
ये जो उन्होंने बात आज इलेक्शन कमीशन ने की है, ये तर्कहीन है। इलेक्शन कमीशन की एक सिंपल सीधी जिम्मेदारी होती, पारदर्शिता दिखाता, और जो मशीन रीडेबल वोटर लिस्ट होती है, जो डिजिटल वोटर लिस्ट है, जो पहले थी उसको हटा लिया। मांग ये थी कि उसको आपने क्यों हटाया। बिल्कुल स्पष्ट सी एक साधारण सी बात है। ये सब दूर करने के लिए बातें, उसको फिर जारी कर दें।
फिर देखा जाएगा भी क्या है। ये वो तो उस बात को छुपा के हुए सिर्फ एक प्रेस कॉन्फ्रेंस करके उसमें कह दें ये हमारी नहीं है, वो माफ़ी मांगें, वो ये 7 दिन में हल्फनामा दें। हल्फनामा उनको देने की ज़रूरत है? हल्फनामा तो राहुल गांधी ने दिए हुए हैं जब मेंबर बने हैं पार्लियामेंट के, और संविधान की बार बार कसम खा के कहा है कि संविधान को हमने रक्षा करनी है।
ਕਾਂਗਰਸ ਦੇ ਇਲਜ਼ਾਮਾਂ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦੀ ਦਿੱਤੀ ਸਮਾਂਬੱਧੀ ਚੁਣੌਤੀ ਦੇ ਨਾਲ ਹੁਣ ਗੇਂਦ ਕਾਂਗਰਸ ਦੇ ਪਾਲੇ ਵਿੱਚ ਹੈ। ਡੈਸਕ ਤੋਂ ਬਿਊਰੋ ਰਿਪੋਰਟ, News18 Punjab.
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਐਲਵਿਸ਼ ਯਾਦਵ ਦੀ। ਗੁਰੂਗ੍ਰਾਮ ਦੇ ਵਿੱਚ ਐਲਵਿਸ਼ ਯਾਦਵ ਦੇ ਘਰ ਤੇ ਤਾਬੜਤੋੜ ਫਾਇਰਿੰਗ ਕੀਤੀ ਗਈ ਤੇ ਗੋਲੀਆਂ ਘਰ ਦੀਆਂ ਕੰਧਾਂ ਤੇ ਖਿੜਕੀਆਂ ਤੇ ਵੱਜੀਆਂ, ਜਿਸ ਦੀ ਜ਼ਿੰਮੇਵਾਰੀ ਭਾਊ ਗੈਂਗ ਦੇ ਵੱਲੋਂ ਲਈ ਗਈ ਹੈ। ਇਸ ਵਾਰਦਾਤ ਤੇ ਸਿਆਸਤ ਵੀ ਗਰਮਾ ਗਈ ਹੈ ਤੇ ਸਿਆਸੀ ਲੀਡਰਾਂ ਨੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ।
ਯੂਟਿਊਬਰ ਐਲਵਿਸ਼ ਯਾਦਵ ਦੇ ਘਰ ਤੇ ਫਾਇਰਿੰਗ ਹੋਈ। ਗੁਰੂਗ੍ਰਾਮ 'ਚ ਉਹਨਾਂ ਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ। ਤੜਕਸਾਰ ਸਵੇਰੇ 5 ਵਜੇ ਤਿੰਨ ਬਦਮਾਸ਼ਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇੱਕ ਨਹੀਂ, ਦੋ ਨਹੀਂ, ਤਾਬੜਤੋੜ ਕਰੀਬ 25 ਰਾਉਂਡ ਫਾਇਰ ਕੀਤੇ ਗਏ ਤੇ ਗੋਲੀਆਂ ਕੰਧਾਂ ਤੇ ਖਿੜਕੀਆਂ 'ਚ ਵੱਜੀਆਂ। ਤਿੰਨੇ ਬਦਮਾਸ਼ ਬਾਈਕ ਤੇ ਸਵਾਰ ਹੋ ਕੇ ਆਏ ਸੀ, ਜਿਨ੍ਹਾਂ 'ਚੋਂ ਦੋ ਬਦਮਾਸ਼ਾਂ ਨੇ ਘਰ ਦੇ ਅੱਗੇ ਆ ਕੇ ਫਾਇਰਿੰਗ ਕਰਕੇ ਦਹਿਸ਼ਤ ਫੈਲਾਈ ਤੇ ਫਿਰ ਫਰਾਰ ਹੋ ਗਏ। ਅਜੇ ਫਾਇਰਿੰਗ ਸੁਰਖੀਆਂ 'ਚ ਹੀ ਸੀ ਕਿ ਇਸ ਦਾ ਤੁਰੰਤ ਗੈਂਗਸਟਰ ਕਨੈਕਸ਼ਨ ਵੀ ਸਾਹਮਣੇ ਆ ਗਿਆ। ਭਾਊ ਗੈਂਗ ਨੇ ਇਸ ਵਾਰਦਾਤ ਦੀ ਜ਼ਿੰਮੇਵਾਰੀ ਲਈ ਤੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲਿਖਿਆ ਕਿ ਸੱਟੇਬਾਜ਼ੀ ਨੂੰ ਪ੍ਰਮੋਟ ਕਰ ਇਸਨੇ ਕਈ ਘਰ ਬਰਬਾਦ ਕੀਤੇ ਨੇ। ਸੱਟੇਬਾਜ਼ੀ ਨੂੰ ਪ੍ਰਮੋਟ ਕਰਨ ਵਾਲੇ ਇਨਫਲੂਐਂਸਰਾਂ ਨੂੰ ਵੀ ਵਾਰਨਿੰਗ। ਸੱਟੇਬਾਜ਼ੀ ਪ੍ਰਮੋਟ ਕਰਨ ਤੇ ਕਦੇ ਵੀ ਆ ਸਕਦੀ ਹੈ ਕਾਲ ਜਾਂ ਗੋਲੀ। ਤਿਆਰ ਰਹਿਣ ਸੱਟੇਬਾਜ਼ੀ ਪ੍ਰਮੋਟ ਕਰਨ ਵਾਲੇ। ਘਟਨਾ ਵੇਲੇ ਐਲਵਿਸ਼ ਯਾਦਵ ਆਪਣੇ ਘਰ ਨਹੀਂ ਸਨ। ਗੋਲੀਆਂ ਦੀ ਆਵਾਜ਼ ਸੁਣੀ ਤਾਂ ਪਰਿਵਾਰ ਘਬਰਾ ਕੇ ਉੱਠਿਆ। ਹਾਲਾਂਕਿ ਉਹਨਾਂ ਦੇ ਪਿਤਾ ਨੇ ਕਿਸੇ ਵੀ ਤਰ੍ਹਾਂ ਦੀ ਧਮਕੀ ਤੋਂ ਤਾਂ ਇਨਕਾਰ ਕੀਤਾ, ਪਰ ਆਪਣੀ ਜਾਨ ਨੂੰ ਖਤਰਾ ਜ਼ਰੂਰ ਦੱਸਿਆ।
जब तक नीचे आए, उसके बाद देखा गोलियों के खोल वगैरह पड़े हुए हैं बाहर भी। फिर हमने अपना डीवीआर कैमरे में देखा कि भाई तो पता लगा वो आपके सामने हो ही चुकी सारी चीजें कि भाई 2-3 थे। और उसके बाद हमने पुलिस को फोन कर दिया।
ਸਵੇਰੇ ਸਵੇਰੇ ਹੋਈ ਇਸ ਫਾਇਰਿੰਗ ਦਾ ਮਾਮਲਾ ਸਿਆਸੀ ਗਲਿਆਰਿਆਂ 'ਚ ਵੀ ਗੂੰਜਿਆ। ਸੂਬੇ ਦੇ ਸਾਬਕਾ ਸੀਐਮ ਤੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਨੇ ਗੰਭੀਰ ਨੋਟਿਸ ਲਿਆ ਤੇ ਮੁਲਜ਼ਮਾਂ ਨੂੰ ਸਖਤ ਕਾਰਵਾਈ ਦੀ ਚੇਤਾਵਨੀ ਦਿੱਤੀ।
सब बातें आप लोगों को एलविश यादव की मालूम है, लेकिन गोलियां क्यों चली हैं इसमें हमारी पुलिस जो है, हरियाणा पुलिस पूरी उसकी छानबीन करेगी, जानकारी लेगी और अगर कोई दोषी होगा तो उसके खिलाफ कार्रवाई होगी।
हरियाणा सरकार द्वारा गठित की गई एसटीएफ स्पेशल टास्क फोर्स बता रही है कि हरियाणा के अंदर 80 गैंग फिरौतियां मांगते घूम रहे हैं, कहीं विदेशों से, कहीं जेलों से। तो आज डर खुल गया है हरियाणा में।
ਉਧਰ ਇਸ ਵਾਰਦਾਤ ਤੋਂ ਬਾਅਦ News18 ਦੀ ਟੀਮ ਵੀ ਗਰਾਊਂਡ ਜ਼ੀਰੋ ਤੇ ਉਤਰੀ ਤੇ ਪੂਰੀ ਸਥਿਤੀ ਬਿਆਨ ਕੀਤੀ।
मशहूर यूट्यूबर और बिग बॉस OTT विजेता एलविश यादव के घर आज सुबह सुबह करीब 5:30 बजे ताबड़तोड़ फायरिंग की घटना को अंजाम दिया गया। किस तरह से इस घटना को अंजाम दिया गया उसका CCTV footage News18 India के पास है। उस CCTV footage के मुताबिक जो हमलावर थे वो इस सड़क से आए थे। 3 लोग बाइक पर सवार थे। जो शख्स बाइक चला रहा था वो नकाबपोश था और जो 2 लोग पीछे बैठे थे उन्होंने हेलमेट लगाया हुआ था।
ਬਦਮਾਸ਼ਾਂ ਨੇ ਇਹ ਗੋਲੀਆਂ ਕਿਉਂ ਚਲਾਈਆਂ, ਇਸ ਦੇ ਪਿੱਛੇ ਉਹਨਾਂ ਦਾ ਕੀ ਮਕਸਦ ਸੀ, ਭਾਵੇਂ ਇਸ ਦਾ ਖੁਲਾਸਾ ਪੁਲਿਸ ਜਾਂਚ ਹੀ ਹੋਏਗਾ, ਪਰ ਐਲਵਿਸ਼ ਯਾਦਵ ਦਾ ਵੀ ਵਿਵਾਦਾਂ ਨਾਲ ਨਾਤਾ ਰਿਹਾ, ਭਾਵੇਂ ਰੇਵ ਪਾਰਟੀ ਦਾ ਮਾਮਲਾ ਹੋਵੇ ਜਾਂ ਫਿਰ ਸੱਪਾਂ ਦੇ ਜ਼ਹਿਰ ਦਾ। ਗੁਰੂਗ੍ਰਾਮ ਤੋਂ ਧਰਮਵੀਰ ਸ਼ਰਮਾ, News18 Punjab.
ਹੁਣ ਗੱਲ ਕਰਾਂਗੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਹੋ ਰਹੀ ਤਬਾਹੀ ਦੀ। ਕਈ ਦਿਨਾਂ ਤੋਂ ਪੈ ਰਹੇ ਭਾਰੀ ਮੀਂਹ ਨੇ ਤੇ ਦਰਿਆਵਾਂ ਤੋਂ ਆ ਰਹੇ ਪਾਣੀ ਨੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮਾਰ ਕੀਤੀ ਹੈ ਤੇ ਸਿਰਫ ਪੰਜਾਬ ਹੀ ਨਹੀਂ, ਨਾਲ ਲੱਗਦੇ ਸੂਬਿਆਂ ਦੇ ਵੀ ਹਾਲਾਤ ਡਰਾਉਣੇ ਨੇ। ਕੀ ਨੇ ਮੌਜੂਦਾ ਹਾਲਾਤ, ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਤਸਵੀਰ ਕਿਸ ਤਰ੍ਹਾਂ ਦੀ ਹੋ ਸਕਦੀ ਹੈ, ਇਸ ਰਿਪੋਰਟ ਦੇ ਵਿੱਚ ਦੱਸਦੇ ਹਾਂ।
ਪਹਾੜਾਂ 'ਚ ਪੈ ਰਹੀ ਤੇਜ਼ ਬਰਸਾਤ ਤੇ ਕੁਦਰਤੀ ਤਬਾਹੀ ਨੇ ਨਾਲ ਲੱਗਦੇ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਸੈਲਾਬ ਲਿਆ ਦਿੱਤਾ ਹੈ। ਜਿੱਥੇ ਪੌਂਗ ਡੈਮ ਦੇ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਬਿਲਕੁਲ ਨੇੜੇ ਪਹੁੰਚਿਆ ਹੈ, ਉੱਥੇ ਸਭ ਤੋਂ ਪਹਿਲਾਂ ਇਹ ਡਰਾਉਣੀਆਂ ਤਸਵੀਰਾਂ ਪਠਾਨਕੋਟ ਦੇ ਬਮਿਆਲ ਦੀਆਂ। ਜਲਾਲੀਆ ਦਰਿਆ ਦੇ ਵਿੱਚ ਫਿਰ ਵੱਡੀ ਮਾਤਰਾ 'ਚ ਪਾਣੀ ਆਇਆ ਹੈ। ਪਿੰਡ ਅਨਿਆਲ ਅਤੇ ਪਿੰਡ ਮਸਤਪੁਰ ਦੀਆਂ ਗਲੀਆਂ ਤੇ ਘਰਾਂ ਦੇ ਵਿੱਚ ਪਾਣੀ ਭਰ ਗਿਆ ਹੈ। ਕੁੱਲ 6 ਪਿੰਡਾਂ ਤੱਕ ਪਾਣੀ ਦੀ ਮਾਰ ਪਈ ਹੈ।
ਕਿਉਂਕਿ ਪਿਛਲੇ ਪਹਿਰ ਜਿਹੜਾ ਆ, ਇਹ ਸਵੇਰ ਸਾਰ ਨੂੰ ਜਿਹੜਾ ਜੰਗਲੋੜ ਪਿੰਡ ਆ, ਜਿਹੜਾ ਪੰਜਾਬ ਔਰ J&K ਦੇ ਬਾਰਡਰ ਦੇ ਉੱਤੇ, ਉੱਥੇ ਬੱਦਲ ਫਟੇ ਆ, ਉਹਦੇ ਬੱਦਲ ਫਟਣ ਕਰਕੇ ਜ਼ਿਆਦਾ ਪਾਣੀ ਆਇਆ। ਸੋ
ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਦਰਿਆ ਦਾ ਬੰਨ੍ਹ ਕਮਜ਼ੋਰ ਹੋਇਆ ਹੈ। ਪਿੰਡ ਸੰਬਰਾ 'ਚ ਟੁੱਟਣ ਕੰਢੇ ਹੈ। 15 ਫੁੱਟ ਤੱਕ ਬੰਨ੍ਹ ਦੀ ਮਿੱਟੀ ਰੁੜ ਗਈ ਹੈ।
ਪਹਾੜਾਂ 'ਚ ਹੋ ਰਹੀ ਤੇਜ਼ ਬਰਸਾਤ ਅਤੇ ਲਗਾਤਾਰ ਫਟ ਰਹੇ ਬੱਦਲਾਂ ਦਾ ਅਸਰ ਜਿਹੜਾ ਉਹ ਮੈਦਾਨੀ ਇਲਾਕਿਆਂ ਦੇ ਵਿੱਚ ਪੈ ਰਿਹਾ। ਪਿੱਛੇ ਜੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਾਂ ਸਰਹੱਦੀ ਇਲਾਕੇ ਬੰਮਿਆਲ ਦੇ ਵਿੱਚ ਖੜੇ ਹਾਂ, ਜਿੱਥੇ ਕਿ ਜਲਾਲੀਆ ਦਰਿਆ ਪੂਰੀ ਤਰ੍ਹਾਂ ਉਫਾਨ ਤੇ ਆ ਤੇ ਉਸ ਦੇ ਨਾਲ ਜਿਹੜੇ ਬਰਸਾਤੀ ਨਾਲੇ ਲੱਗਦੇ ਨੇ ਉਹ ਵੀ ਪੂਰੀ ਤਰ੍ਹਾਂ ਉਫਾਨ ਤੇ ਨੇ।
ਉਧਰ ਕਪੂਰਥਲਾ 'ਚ ਬਿਆਸ ਦਰਿਆ ਨੇ ਤਬਾਹੀ ਮਚਾਈ ਹੈ। ਹੜ੍ਹਾਂ ਕਾਰਨ 16 ਤੋਂ ਵੱਧ ਪਿੰਡਾਂ ਦੇ ਕਿਸਾਨ ਪ੍ਰਭਾਵਿਤ ਹੋਏ ਨੇ। ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਪਾਣੀ 'ਚ ਡੁੱਬੀ ਹੈ।
ਬਿਲਕੁਲ ਬੰਨ ਤੇ ਮੌਜੂਦ ਆ। ਹਰੀਕੇ ਦਰਿਆ ਦੇ ਨਾਲ ਲੱਗਦੇ ਸਭਰਾ ਪਿੰਡ ਦੇ ਕੋਲ ਇੱਕ ਰਸਤਾ ਆਉਂਦਾ ਹੈ, ਬੰਨ ਹੈ ਸਾਰਾ, ਔਰ ਬੰਨ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਢਾਹ ਲੱਗੀ ਹੈ, ਔਰ ਉਹ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਜਿਹੜੇ ਖੁਦ ਅਤੇ ਉਹਦੇ ਨਾਲ ਪ੍ਰਸ਼ਾਸਨਿਕ ਅਤੇ ਜਥੇਬੰਦ ਆਪਾਂ ਕਹਿ ਸਕਦੇ ਹਾਂ ਕਿ ਇੱਕ ਸਮੁੰਦਰਾਏ ਬਾਬਾ ਸਰਹਾਲੀ ਸਾਹਿਬ ਵਾਲੇ ਕਾਰ ਸੇਵਾ ਜਿਹੜੀ ਇੱਥੇ ਲੱਗੀ ਹੋਈ ਹੈ ਬਾਬਾ ਸੁੱਖਾ ਸਿੰਘ ਹੋਣਾ ਦੀ। ਔਰ ਇਹ ਤਸਵੀਰਾਂ ਨੇ ਜਿਹੜੀਆਂ ਬੰਨ ਦੀਆਂ ਤਸਵੀਰਾਂ ਨੇ, ਜਿੱਥੇ ਨਿਰੰਤਰ ਜਿਹੜਾ ਕੰਮ ਚੱਲ ਰਿਹਾ ਹੈ। ਔਰ ਦੱਸ ਦਈਏ ਕਿ 15 ਤੋਂ 20 ਫੁੱਟ ਜਿਹੜੀ ਸੀ ਇਹ ਢਾਹ ਲੱਗੀ ਸੀ ਅਤੇ ਬਾਬਾ ਸੁੱਖਾ ਸਿੰਘ ਹੋਣਾ ਵੱਲੋਂ ਜਿਹੜੀ ਸੰਗਤ ਬੁਲਾ ਕੇ ਇਸ ਨੂੰ ਮਜ਼ਬੂਤ ਕੀਤਾ ਜਾ ਰਿਹਾ।
ਉੱਥੇ ਦੱਸ ਦਈਏ ਕਿ ਪਲਾਇਨ ਹੋਣ ਨੂੰ ਲੋਕ ਮਜਬੂਰ ਨੇ। ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਨੇ। ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਫਾਜ਼ਿਲਕਾ, ਮੋਹਾਲੀ ਜ਼ਿਲ੍ਹੇ ਦੇ ਲੋਕ।
ਹਾਂਜੀ ਹਾਂਜੀ, ਨਾਲ ਕਾਫੀ 16 ਪਿੰਡਾਂ ਦੇ ਵਿੱਚ।
ਅੱਛਾ, 16 ਪਿੰਡਾਂ ਦੇ ਵਿੱਚ ਲੋਕ ਫਸੇ ਹੋਏ ਨੇ।
ਹਾਂਜੀ,
ਔਰ ਉੱਥੇ ਖਾਣ ਪੀਣ ਨੂੰ ਜਾਂ ਹੋਰ ਰਾਹਤ ਦਾ ਸਮਾਨ, ਪਸ਼ੂਆਂ ਦਾ ਚਾਰਾ ਪਹੁੰਚ ਰਿਹਾ?
ਮਾੜਾ ਮੋੜੀ ਪਹੁੰਚਦਾ ਸਰ ਕਿਤੇ ਕਿਤੇ।
ਕਿਤੇ ਕਿਤੇ ਪਹੁੰਚਦਾ।
ਹਾਂਜੀ।
ਤਾਂ ਸਿਰਫ ਪੰਜਾਬ ਨਹੀਂ, ਚੰਡੀਗੜ੍ਹ ਤੇ ਹਰਿਆਣਾ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ। ਸੁਖਨਾ ਲੇਕ ਦੇ ਫਲੱਡ ਗੇਟ ਖੋਲ੍ਹ ਦਿੱਤੇ ਗਏ ਨੇ ਤਾਂ ਸਤਲੁਜ ਤੇ ਬਿਆਸ ਤੋਂ ਬਾਅਦ ਯਮਨਾ ਵੀ ਉਫਾਨ ਤੇ ਹੈ। ਹਥਨੀਕੁੰਡ ਬੈਰਾਜ ਦੇ ਸਾਰੇ 18 ਗੇਟ ਖੋਲ੍ਹ ਦਿੱਤੇ ਗਏ ਨੇ ਤੇ ਅਜਿਹਾ ਇਸ ਸੀਜ਼ਨ 'ਚ ਪਹਿਲੀ ਵਾਰ ਹੋਇਆ। ਨਤੀਜੇ ਵਜੋਂ ਇਹ ਸੈਲਾਬੀ ਪਾਣੀ ਦਿੱਲੀ ਨੂੰ ਮਾਰ ਕਰੇਗਾ।
पहाड़ी इलाकों में लगातार हो रही बारिश का असर अब मैदानी इलाकों में दिखने लगा है। यमुनानगर के हथनीकुंड बैराज की ताजा तस्वीर मैं आपको दिखाना चाहूंगा। इस वक्त मैं हथनीकुंड बैराज पर मौजूद हूं और आप देख सकते हैं कि इस बार जो हथनीकुंड बैराज पर इस सीजन का सबसे अधिकतम जो पानी है 1,28,000 क्यूसेक पानी दिल्ली की तरफ डाइवर्ट किया गया है।
ਕਾਬਿਲੇ ਗੌਰ ਹੈ ਕਿ ਮੌਨਸੂਨ ਤੋਂ ਪਹਿਲਾਂ ਹੀ ਮੌਸਮ ਵਿਭਾਗ ਦੀ ਇਹ ਭਵਿੱਖਬਾਣੀ ਸੀ ਕਿ ਸਮੇਂ ਤੋਂ ਪਹਿਲਾਂ ਮੌਨਸੂਨ ਦੀ ਐਂਟਰੀ ਹੋਏਗੀ ਤੇ ਆਮ ਦੇ ਨਾਲੋਂ ਦੋਹਰੀ ਮਾਰ ਕਰੇਗਾ। ਹੁਣ ਵੇਖਣਾ ਹੋਏਗਾ ਕਿ ਸਰਕਾਰਾਂ ਤੇ ਪ੍ਰਸ਼ਾਸਨ ਕਿਵੇਂ ਲੋਕਾਂ ਨੂੰ ਕੁਝ ਰਾਹਤ ਦਿੰਦੇ ਨੇ। ਡੈਸਕ ਤੋਂ ਬਿਊਰੋ ਰਿਪੋਰਟ, News18 Punjab.
ਤਾਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪਾਣੀ ਭਰਨ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ, ਜਿਸ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਉਧਰ ਸਰਕਾਰ ਨੇ ਵੀ ਹਰ ਸਥਿਤੀ ਦੇ ਨਾਲ ਨਜਿੱਠਣ ਦਾ ਦਾਅਵਾ ਕੀਤਾ ਹੈ ਤੇ ਲੋਕਾਂ ਦੀ ਸਹੂਲਤ ਲਈ ਸਿਹਤ ਵਿਭਾਗ ਵੀ ਅਲਰਟ ਤੇ ਹੈ।
ਹਿਮਾਚਲ ਅਤੇ ਪੰਜਾਬ 'ਚ ਹੋ ਰਹੀ ਭਾਰੀ ਬਰਸਾਤ ਨਾਲ ਲੋਕਾਂ ਨੂੰ ਗਰਮੀ ਤੋਂ ਤਾਂ ਰਾਹਤ ਮਿਲੀ ਹੈ, ਪਰ ਇਹੀ ਰਾਹਤ ਹੁਣ ਆਫਤ ਬਣ ਗਈ ਹੈ। ਬਰਸਾਤ ਦੇ ਨਾਲ ਪੰਜਾਬ ਦੇ ਵਿੱਚ ਨਦੀਆਂ ਨਾਲੇ ਉਫਾਨ ਤੇ ਆ ਗਏ ਨੇ ਤੇ ਹਾਲਾਤ ਹੜ੍ਹ ਵਰਗੇ ਬਣ ਗਏ ਨੇ। ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ ਹੈ, ਸੜਕਾਂ ਪਾਣੀ 'ਚ ਗੁੰਮ ਹੋ ਗਈਆਂ, ਖੇਤ ਅਤੇ ਰਿਹਾਇਸ਼ੀ ਇਲਾਕੇ ਪਾਣੀ-ਪਾਣੀ ਹੋ ਗਏ ਤੇ ਲੋਕਾਂ ਦੀ ਇਹ ਪਰੇਸ਼ਾਨੀ ਜਾਣਨ ਲਈ ਪੰਜਾਬ ਕੈਬਨਿਟ ਮੰਤਰੀ ਮੈਦਾਨ ਤੇ ਉਤਰੇ। ਮੰਤਰੀ ਲਾਲਚੰਦ ਕਟਾਰੂਚੱਕ ਨੇ ਗੁਰਦਾਸਪੁਰ ਦੇ ਬਮਿਆਲ ਇਲਾਕੇ ਦਾ ਦੌਰਾ ਕੀਤਾ ਤੇ ਪਾਣੀ 'ਚ ਉਤਰ ਕੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਜਾਇਜ਼ਾ ਲਿਆ, ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ ਤੇ ਹੜ੍ਹ ਆਉਣ ਦਾ ਕਾਰਨ ਜੰਮੂ ਕਸ਼ਮੀਰ 'ਚ ਬੱਦਲ ਫਟਣਾ ਦੱਸਿਆ।
ਬੜੇ ਚੜ੍ਹਦੀ ਕਲਾ ਦੇ ਨੇ ਸਾਡੇ BSF ਦੇ ਸਾਰੇ ਜਵਾਨ, ਮੇਰੇ ਨਾਲ ਇਹਨਾਂ ਦੇ ਵੱਡੇ ਆਫੀਸਰ ਨੇ ਡਾਕਟਰ ਸਾਹਿਬ, ਤਮਾਮ ਜਿਹੜੇ ਇਹਨਾਂ ਦੇ ਅਧਿਕਾਰੀ ਸਾਹਿਬਾਨ ਨੇ। ਸੋ ਕਿਉਂਕਿ BSF ਦੀ, ਸਾਡੇ ਅਰਧ ਸੈਨਿਕ ਬਲਾਂ ਦੀ, ਚਾਹੇ ਸਾਡੇ ਆਰਮੀ ਹੈ, ਉਹਨਾਂ ਦੀ ਟ੍ਰੇਨਿੰਗ ਦਾ ਇਹ ਪਾਰਟ ਆ ਵੀ ਔਖੀ ਸੌਖੀ ਹਾਲਾਤਾਂ ਨੂੰ ਤੁਸੀਂ ਫੇਸ ਕਰਨਾ, ਔਰ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ। ਔਰ ਮੈਂ ਅੱਜ ਆਪਣੇ ਹਲਕੇ 'ਚ ਮੇਰੇ ਪੈਂਦਾ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਜਿਹੜੀ ਚੌਂਕੀ ਹੈ ਜੈਤਪੁਰ ਦੀ, ਸੋ ਦੋਵੇਂ ਪਾਸੇ ਚੌਂਕੀ ਪਾਣੀ ਨਾਲ ਘਿਰੀ ਹੋਈ ਹੈ।
ਉਧਰ ਕੈਬਨਿਟ ਮੰਤਰੀ ਬਰਿੰਦਰ ਗੋਇਲ ਮੁਤਾਬਿਕ ਪਹਾੜਾਂ 'ਚ ਹੋ ਰਹੀ ਬਰਸਾਤ ਕਾਰਨ ਹੀ ਪੰਜਾਬ 'ਚ ਹੜ੍ਹ ਵਰਗੇ ਹਾਲਾਤ ਨੇ, ਪਰ ਪ੍ਰਸ਼ਾਸਨ ਹਰ ਸਥਿਤੀ ਦੇ ਨਾਲ ਨਜਿੱਠਣ ਲਈ ਅਲਰਟ ਤੇ ਹੈ। ਪੌਂਗ ਡੈਮ 'ਚ 1378 ਕਿਊਸਿਕ ਪਾਣੀ ਪਹੁੰਚਿਆ, ਜਿੱਥੇ ਹੌਲੀ-ਹੌਲੀ ਪਾਣੀ ਛੱਡਿਆ ਜਾ ਰਿਹਾ ਹੈ। ਕਪੂਰਥਲਾ 'ਚ ਕਿਸਾਨਾਂ ਦੀ 3000 ਏਕੜ ਫਸਲ ਬਰਬਾਦ ਹੋਈ ਹੈ।
ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਬੌਪੁਰ ਆਈਲੈਂਡ ਹੈ, ਜੋ ਟਾਪੂ ਜਿਹਨੂੰ ਕਹਿ ਦਿੰਦੇ ਆ, ਉਹ ਅਸਲ ਦੇ ਵਿੱਚ ਕੀ ਹੈ? ਉਹ ਉੱਥੇ ਜੋ ਰਿਵਰ ਹੈ, ਉਹ ਰਿਵਰ ਦੇ ਵਿੱਚ ਵਿਚਾਲੇ ਲੋਕਾਂ ਨੇ ਆਰਜੀ ਬੰਨ੍ਹ ਬਣਾ ਕੇ ਉੱਥੇ ਪਿੰਡ ਵਸੇ ਹੋਏ ਆ ਤੇ ਉੱਥੇ ਆਰਜੀ ਬੰਨ੍ਹ ਨੇ ਜਿਹੜੇ, ਉਹ ਜਿਹੜੇ ਸਰਕਾਰ ਦੇ ਬੰਨ੍ਹ ਨੇ ਉਹ ਬਾਹਰਲੇ ਪਾਸੇ ਨੇ ਤੇ ਸਰਕਾਰ ਦੇ ਜਿਹੜੇ ਬੰਨ੍ਹ ਨੇ ਉਹ ਸਾਰੇ ਸੁਰੱਖਿਅਤ ਨੇ।
ਉਧਰ ਇਸ ਵਿਚਾਲੇ ਪੰਜਾਬ ਦਾ ਸਿਹਤ ਵਿਭਾਗ ਵੀ ਅਲਰਟ ਤੇ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ 172 ਐਂਬੂਲੈਂਸਾਂ ਦੀ ਤੈਨਾਤੀ ਕਰ ਦਿੱਤੀ ਗਈ ਹੈ। ਲੋਕਾਂ ਦੀ ਮਦਦ ਲਈ 438 ਰੈਪਿਡ ਰਿਸਪਾਂਸ ਅਤੇ 323 ਮੋਬਾਈਲ ਮੈਡੀਕਲ ਟੀਮਾਂ ਨੂੰ ਵੀ ਤੈਨਾਤ ਕੀਤਾ ਗਿਆ। ਇਸ ਦੇ ਨਾਲ ਹੀ ਫਿਰੋਜ਼ਪੁਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ ਅਤੇ ਫਾਜ਼ਿਲਕਾ ਦੇ ਸਿਵਲ ਸਰਜਨਾਂ ਨੂੰ ਅਲਰਟ ਤੇ ਰਹਿਣ ਲਈ ਕਿਹਾ ਗਿਆ ਹੈ। ਸਾਰੇ ਮੈਡੀਕਲ ਪ੍ਰੋਫੈਸ਼ਨਲਜ਼ ਨੂੰ ਵੀ ਐਮਰਜੈਂਸੀ 'ਚ ਅੱਧੇ ਘੰਟੇ 'ਚ ਰਿਸਪਾਂਸ ਕਰਨ ਨੂੰ ਹੁਕਮ ਦਿੱਤੇ ਗਏ ਨੇ।
ਇੱਥੇ ਅਸੀਂ as a matter of precaution, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹੁਸ਼ਿਆਰਪੁਰ, ਕਪੂਰਥਲਾ, ਉੱਥੇ ਅਸੀਂ ਕੈਂਪ ਲਗਾ ਚੁੱਕੇ ਹਾਂ ਔਰ ਅਸੀਂ ਜਿਹੜੇ 241 ਦੇ ਕਰੀਬ ਜਿਹੜੇ ਲੋਕ ਆ, ਉਹਨਾਂ ਨੂੰ ਆਲਰੇਡੀ ਸਾਡੇ ਕੈਂਪਾਂ ਵਿੱਚ ਆਏ ਆ। ਉੱਥੇ ਕੁਝ ਸਾਡੇ ਕੇਸਸ ਆਏ ਸੀ ਡਾਇਰੀਆ, ਗੈਸਟ੍ਰੋਐਂਟਰਾਈਟਿਸ, 9 ਡਾਇਰੀਆ ਦੇ, 7 ਗੈਸਟ੍ਰੋਐਂਟਰਾਈਟਿਸ ਦੇ, ਤੇ ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ 172 ਐਂਬੂਲੈਂਸਸ ਔਰ 323 ਜਿਹੜੀਆਂ ਹੈਗੀਆਂ ਮੋਬਾਈਲ ਮੈਡੀਕਲ ਟੀਮਸ ਔਰ 438 ਜਿਹੜੀਆਂ ਰੈਪਿਡ ਰਿਸਪਾਂਸ ਟੀਮਸ। ਜੇ ਕਿਤੇ ਵੀ ਕੋਈ ਡਾਇਰੀਆ ਦਾ ਕੇਸ ਹੋਏਗਾ, ਇਮੀਡੀਏਟਲੀ ਰੈਪਿਡ ਰਿਸਪਾਂਸ ਟੀਮ ਉੱਥੇ ਪਹੁੰਚੇਗੀ।
ਖੈਰ, ਭਾਵੇਂ ਸਰਕਾਰ ਅਤੇ ਸਿਹਤ ਵਿਭਾਗ ਪੂਰੀ ਤਰ੍ਹਾਂ ਅਲਰਟ ਹੈ, ਪਰ ਵੱਖ-ਵੱਖ ਇਲਾਕਿਆਂ 'ਚ ਆਏ ਪਾਣੀ ਕਾਰਨ ਲੋਕਾਂ ਦਾ ਰਹਿਣਾ ਮੁਸ਼ਕਿਲ ਹੋਇਆ ਹੈ, ਜੋ ਜਲਦ ਹੀ ਰਾਹਤ ਦੀ ਮੰਗ ਕਰ ਰਹੇ ਨੇ। ਡੈਸਕ ਤੋਂ ਬਿਊਰੋ ਰਿਪੋਰਟ, News18 Punjab.
ਉਧਰ ਕਪੂਰਥਲਾ ਦੇ ਖਿਜਰਪੁਰ ਪਿੰਡ ਦੇ ਨੇੜੇ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ। ਪ੍ਰਸ਼ਾਸਨ ਦੀਆਂ ਵੱਖ-ਵੱਖ ਟੀਮਾਂ ਤੇ ਪਿੰਡ ਵਾਸੀ ਮਿਲ ਕੇ ਪੱਥਰ ਤੇ ਮਿੱਟੀ ਦੀਆਂ ਬੋਰੀਆਂ ਲਾਉਣ ਦਾ ਕੰਮ ਕਰ ਰਹੇ ਨੇ। ਤੁਹਾਨੂੰ ਉਸ ਦੀ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਕਪੂਰਥਲਾ ਦੇ ਖਿਜਰਪੁਰ ਪਿੰਡ ਦੇ ਨੇੜੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੰਗੀ ਪੱਧਰ ਤੇ ਇਹ ਕੰਮ ਕੀਤਾ ਜਾ ਰਿਹਾ ਹੈ, ਕਿਉਂਕਿ ਜੇਕਰ ਬੰਨ ਕਮਜ਼ੋਰ ਹੁੰਦਾ ਤਾਂ ਫਿਰ ਇਸ ਦੇ ਨਾਲ ਵੱਡੇ ਪੱਧਰ ਤੇ ਕਿਤੇ ਨੁਕਸਾਨ ਨਾ ਹੋ ਜਾਵੇ, ਜਿਹੜਾ ਇਹ ਪਾਣੀ ਆ ਫਸਲਾਂ ਤੇ ਖੇਤਾਂ ਤੱਕ ਨਾ ਚਲਾ ਜਾਵੇ। ਇਸ ਦੇ ਚੱਲਦਿਆਂ ਹੀ ਇਹ ਬੰਨ ਨੂੰ ਮਜ਼ਬੂਤ ਕਰਨ ਦੀਆਂ ਲਗਾਤਾਰ ਕਪੂਰਥਲਾ ਦੇ ਪਿੰਡ ਖਿਜਰਪੁਰ ਦੇ ਵਿੱਚ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਗੁਰਦਾਸਪੁਰ ਦੇ ਮਕੌੜਾ ਪੱਤਨ ਦੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ। ਇਸ ਦੇ ਵਿਚਾਲੇ ਐਸਐਸਪੀ ਅਦਿੱਤਿਆ ਤੇ ਵਧੀਕ deputy commissioner general doctor Harjinder Singh Bedi ਨੇ ਦਰਿਆ ਰਾਵੀ ਦੇ ਵਿੱਚ ਪਾਣੀ ਦੀ ਸਥਿਤੀ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਸਥਿਤੀ ਪੂਰੀ ਤਰ੍ਹਾਂ ਦੇ ਨਾਲ ਕਾਬੂ ਵਿੱਚ ਹੈ ਤੇ ਕਿਸੇ ਨੂੰ ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ।
ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੁਣ ਤੁਸੀਂ ਦੇਖ ਰਹੇ ਹੋ ਤੇ ਐਕਸੀਅਨ ਸਾਹਿਬ ਵੀ ਸਾਡੇ ਇੱਥੇ ਨੇ, ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸੀਮਮ ਆਉਣਾ ਸੀਗਾ ਹੁਣ ਰਿਸੀਡ ਹੋ ਰਿਹਾ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਹੈ। ਤੇ ਦੂਜੀ ਗੱਲ, ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ ਦੇ ਰੈਜ਼ੀਡੈਂਸ਼ੀਅਲ ਏਰੀਆ ਉਹ ਬਚੇ ਨੇ, ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ। ਫਿਰ ਵੀ ਅਸੀਂ ਜਿਹੜੀਆਂ ਟੀਮਸ ਹੈ ਤੇ ਨਾਲ ਹੀ ਨੀਅਰ ਬਾਈ ਸਕੂਲ ਜਿਹੜਾ ਸਾਡਾ, ਉੱਥੇ ਮੈਡੀਕਲ ਟੀਮਸ ਹੋ ਗਈਆਂ, ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀਆਂ ਟੀਮਸ ਹੈ ਅਸੀਂ ਇੱਥੇ ਡਿਪਿਊਟ ਕਰ ਦਿੱਤੀਆਂ।
ਫਿਲਹਾਲ ਹੁਣ ਪਾਣੀ ਘਟਣ ਦੇ ਚਾਂਸ ਹੈਗੇ ਜੀ?
ਹਾਂਜੀ, ਬਿਲਕੁਲ ਜੀ। ਤੁਸੀਂ ਵੇਖ ਸਕਦੇ ਹੋ ਕਿ ਦਰਖਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਖਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਵੱਧ ਰਿਹਾ ਕਿ ਘੱਟ ਰਿਹਾ ਐਂਡ ਜੋ ਗਰਾਊਂਡ ਸਿਚੁਏਸ਼ਨ ਹੈ ਅਸੀਂ ਖੁਦ ਵੇਖਿਆ ਕਿ ਉਹ ਜਿਹੜਾ ਪਾਣੀ ਰਿਸੀਡ ਕਰ।
ਰੁਖ ਕਰਾਂਗੇ ਅਗਲੀ ਖਬਰ ਦਾ। ਖਬਰ ਮੁਕਤਸਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ ਵੜਿੰਗ ਟੋਲ ਪਲਾਜ਼ਾ ਤੇ ਜ਼ਬਰਦਸਤ ਹੰਗਾਮਾ ਹੋਇਆ ਹੈ। ਪਿੰਡ ਵਾਸੀ ਤੇ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿਚਾਲੇ ਪੂਰੀ ਤਕਰਾਰ ਹੋਈ। ਕਿਸਾਨ ਯੂਨੀਅਨ ਨੇ ਟੋਲ ਬੰਦ ਕਰਨ ਦੀ ਮੰਗ ਕੀਤੀ ਹੈ। ਟੋਲ ਹੋਣ ਦੇ ਕਾਰਨ ਲਗਾਤਾਰ ਹਾਦਸੇ ਵਧ ਰਹੇ ਨੇ, ਜੋ ਕਿ ਯੂਨੀਅਨ ਦਾ ਪੱਖ ਹੈ, ਜਦਕਿ ਪਿੰਡ ਵਾਸੀਆਂ ਨੇ ਕਿਸਾਨ ਯੂਨੀਅਨ ਦਾ ਵਿਰੋਧ ਕੀਤਾ ਹੈ। ਪਿੰਡ ਦੇ ਵਿੱਚ ਟੋਲ ਹੋਣ ਦੇ ਕਾਰਨ ਲੋਕਾਂ ਨੂੰ ਰੁਜ਼ਗਾਰ ਮਿਲਿਆ, ਜੋ ਪਿੰਡ ਵਾਸੀਆਂ ਦਾ ਤਰਕ ਹੈ। ਫਿਲਹਾਲ ਸੋਮਵਾਰ ਤੱਕ ਇਹ ਟੋਲ ਪਲਾਜ਼ਾ ਬੰਦ ਰਹੇਗਾ। ਤਾਂ ਤੁਹਾਨੂੰ ਇਹ ਮੁਕਤਸਰ ਸਾਹਿਬ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਟੋਲ ਪਲਾਜ਼ਾ ਤੇ ਜ਼ਬਰਦਸਤ ਹੰਗਾਮਾ ਹੁੰਦਾ ਹੈ। ਪਿੰਡ ਵਾਸੀ ਤੇ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿਚਾਲੇ ਇਹ ਪੂਰੀ ਤਕਰਾਰ ਹੋਈ।
ਅੱਜ ਜੋ ਮਸਲਾ ਆਪਣੇ ਟੋਲ ਤੇ ਹੋਇਆ ਜੀ, ਉਹਨਾਂ ਦੀ ਕੋਈ ਖਾਸ ਮੰਗ ਨਹੀਂ ਸੀ ਤੇ ਉਹਨਾਂ ਨੇ ਆ ਕੇ ਹੁੱਲੜਬਾਜੀ ਜ਼ਿਆਦਾ ਕੀਤੀ।
ਕਿਹਨਾਂ ਨੇ ਹੁੱਲੜਬਾਜ਼ੀ ਕੀਤੀ ਹੈ?
ਜੇ ਉਹ ਕਿਸਾਨ ਯੂਨੀਅਨ ਦੇ ਸੀਗੇ, ਸਿੱਧੂਪੁਰ ਬੋਲਦੇ ਸੀਗੇ ਜੀ, ਉਹਨਾਂ ਨੇ ਆ ਕੇ ਹੁੱਲੜਬਾਜੀ ਕੀਤੀ। ਉਹਨਾਂ ਦੇ ਵਿੱਚੋਂ ਕੁਝ ਬੰਦੇ ਤਾਂ ਇੱਥੋਂ ਤੱਕ ਵੀ ਪਿੰਡ ਨੂੰ ਧਮਕੀਆਂ ਦੇ ਗਏ ਕਿ ਅਸੀਂ ਇੱਥੇ ਅੱਜ ਕੱਟਾ ਕੱਟੀ ਕੱਢਣਾ ਹੈ।
ਦੂਜੀ ਗੱਲ,
ਕਿਸ ਗੱਲ ਨੂੰ ਲੈ ਕੇ ਧਮਕੀਆਂ ਦਿੱਤੀਆਂ ਜੀ? ਹੁੱਲੜਬਾਜ਼ੀ ਕਿਉਂ ਕੀਤੀ ਗਈ ਉਹਨਾਂ ਵੱਲੋਂ?
ਹੁੱਲੜਬਾਜੀ, ਉਹ ਧਰਨਾ ਲਾ ਕੇ ਬਹਿੰਦੇ ਸੀਗੇ, ਟੋਲ ਨੂੰ ਬਲੋਕ, ਸੜਕ ਨੂੰ ਬਲੌਕ ਕਰਦੇ ਸੀਗੇ। ਅਸੀਂ।
ਸਾਡਾ ਇਹ ਮਕਸਦ ਇਹ ਸੀ ਵੀ ਜਿੰਨਾ ਚਿਰ ਇਹ ਟੋਲ ਪਲਾਜ਼ਾ ਸ਼ਰਤਾਂ, ਇਹ ਰੋਡ ਸ਼ਰਤਾਂ ਨਹੀਂ ਪੂਰੀਆਂ ਕਰਦੀ। ਦੇਖੋ ਬਾਈ ਜੀ, ਤੁਸੀਂ ਦੇਖਦੇ ਹੋ ਟੋਲ ਪਲਾਜ਼ੇ ਤੇ ਐਂਬੂਲੈਂਸ ਖੜੀ ਹੁੰਦੀ ਹੈ, ਇੱਕ ਹੈਡਰਾ ਖੜਾ ਹੁੰਦਾ ਹੈ, ਮਤਲਬ ਸੜਕ ਜਿਹੜੀ ਆ ਉਹ ਬਿਲਕੁਲ ਪਲੇਨ ਹੁੰਦੀ ਹੈ। ਪੁਲ ਜਿਸ ਤਰ੍ਹਾਂ ਦੇ ਹਿਸਾਬ ਨਾਲ ਇਹ ਬਣਨਾ ਚਾਹੀਦਾ ਸੀ ਤਾਂ ਉਹ ਪੁਲ ਬਣਿਆ ਨਹੀਂ, ਪੁਲ ਤੰਗ ਹੈ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸ਼ਰਤਾਂ ਪੂਰੀਆਂ ਕਰੋ ਤਾਂ ਜਿਹੜੇ ਸਾਡੇ ਲੋਕਾਂ ਦੀ ਲੁੱਟ ਉਦੋਂ ਸ਼ੁਰੂ ਕਰਿਓ, ਫਿਰ ਵੀ ਹੋਊਗੀ ਤਾਂ ਲੁੱਟ ਹੀ, ਪਰ ਤੁਸੀਂ ਸ਼ਰਤਾਂ ਤਾਂ ਕਮ ਸੇ ਕਮ ਪੂਰੀਆਂ ਕਰੋ ਨਾ। ਜਦੋਂ ਤੁਸੀਂ ਸ਼ਰਤਾਂ ਨਹੀਂ ਪੂਰੀਆਂ ਕਰ ਰਹੇ ਤਾਂ ਫਿਰ ਅਸੀਂ